ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਮਿਲੋ ਜੀ ਅੱਜ ਪਹਿਲਾਂ ਰਹਿਮਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਰਹਿਮਤ ਦਾ ਜੀ ਅੱਜ ਹੈਪੀ ਬਰਥਡੇ। 15 ਮਾਰਚ ਹੋ ਗਈ ਅੱਜ, 15 ਅਪ੍ਰੈਲ, 15 ਅਪ੍ਰੈਲ ਦਾ ਇਹਦਾ ਜਨਮ ਦਿਨ ਹੈ। ਹੋਰ ਫਿਰ ਠੀਕ ਹੈ? ਲਓ ਜੀ, ਕੱਲ੍ਹ ਫਿਰ ਦੱਸਿਆ ਤੁਹਾਨੂੰ, ਦੋ ਗਿਫਟ ਲਿਆਂਦੇ ਤੇ ਇੱਕ AC ਲਿਆਂਦਾ ਤੇ ਜਨਮ ਦਿਨ ਕਰਕੇ, ਇੱਕ ਇਹਨੂੰ ਸਾਈਕਲ ਦਵਾ ਕੇ ਲਿਆਂਦਾ ਤਾ। ਉਹ ਖੜਾ ਜੀ ਪਰੇ ਸਾਈਕਲ ਗੇਟ ਕੋਲ। ਠੀਕ ਰਿਹਾ ਸਾਈਕਲ? ਵਧੀਆ ਚੱਲਿਆ? ਅੱਛਾ ਜੀ, ਬਾਕੀ AC ਵੀ ਦੇਖਦੇ ਹਾਂ, ਉਹ ਵੀ ਫਿੱਟ ਕਰਾਉਂਦੇ ਆ ਅੱਜ ਜੇ ਮਿਸਤਰੀ ਆ ਗਿਆ। ਆਹ ਸਾਈਕਲ ਲਿਆਂਦਾ ਤਾ ਜੀ ਕੱਲ੍ਹ। ਚਲੋ ਸ਼ੌਂਕ ਹੁੰਦਾ ਨਿਆਣੇ ਨੂੰ। ਹੁਣ ਸਕੂਲ ਵਾਸਤੇ ਤਿਆਰ ਹੋਣ ਲੱਗਿਆ ਵਾ। ਛੁੱਟੀ ਨਹੀਂ ਕਰਨੀ ਅੱਜ? ਅੱਛਾ, ਸਕੂਲੇ ਜਾਣਾ ਹੈ। ਮੱਥਾ ਟੇਕ ਆਂਦਾ ਸਵੇਰੇ ਗੁਰਦੁਆਰੇ ਜਾ ਕੇ। ਹੋਰ ਫਿਰ ਸ਼ਾਮ ਨੂੰ ਫਿਰ ਕੇਕ ਕੱਟਣਾ? ਠੀਕ ਹੈ, ਸਕੂਲ ਤੇ ਆ ਗਏ ਹੈਂ? ਬਸ ਠੀਕ ਹੈ, ਤੇਰੇ ਆਉਣ ਤੇ ਲਿਆ ਕੇ ਰੱਖੂੰਗਾ ਫਿਰ ਮੈਂ। ਆ ਗਏ ਜੀ AC fit ਕਰਨ। ਅਮਨ ਆ ਗਿਆ ਜੀ, ਮਿਲੋ ਪਹਿਲਾਂ ਅਮਨ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਅਮਨ?
ਵਧੀਆ ਬਾਈ, ਵਧੀਆ।
ਤੇਰਾ ਸਵੇਰੇ ਸਵੇਰੇ ਸਾਜਰੇ ਕਰਦਾ ਕਰਦਾ ਤੂੰ ਵੀ 9 ਹੀ ਵਜਾਤੇ ਹੈਂ।
ਨਹੀਂ ਬਾਈ ਯਾਰ, ਮੈਂ ਕੰਮ ਕੁਮ ਘਰ ਦੇ ਨਿਬੇੜ ਕੇ ਨਾ, ਫਿਰ ਫ੍ਰੀ ਹੋ ਕੇ ਕੱਲ੍ਹ ਤਾਂ ਮੁੰਡੇ ਨੂੰ ਉਡੀਕਣਾ ਪੈਂਦਾ।
ਅੱਛਾ। ਠੀਕ ਹੈ।
ਫਿਰ ਇਹਨੂੰ ਲੈ ਕੇ ਫਿਰ ਇਹਨੂੰ ਆਉਣਾ, ਠੀਕ ਹੈ।
ਹਾਂ,
ਵੈਸੇ ਤਾਂ ਮੈਂ ਉੱਠ ਜਾਂਦਾ ਯਾਰ ਸਾਜਰੇ, ਫਿਰ ਤੈਨੂੰ ਪਤਾ ਕੱਖ ਕੰਡਾ ਹਨਾ।
ਅੱਛਾ, ਚਲ ਆਏਂ ਵੀ ਇੱਕ ਵਾਰ ਕੰਮ ਨਿਬੜਿਆ ਹੋਵੇ ਘਰ ਦਾ, ਫਿਰ ਸ਼ਾਮ ਤਾਈਂ ਤਸੱਲੀ।
ਹਾਂ, ਸ਼ਾਮ ਤੱਕ। ਹੁਣ ਅੱਜ ਮੈਂ ਤੂੜੀ ਕਿਸੇ ਤੋਂ ਲੈ ਕੇ ਹੀ ਪਾਈ ਹੈ ਘਰੇ।
ਅੱਛਾ।
ਮੈਨੂੰ ਆਏ ਆ ਯਾਰ, ਮੈਂ ਨਾ ਹੁਣ 2 ਹਫ਼ਤਾ ਹੋ ਗਿਆ, ਮੈਂ 9-9 ਵਜੇ, 10 ਵਜੇ, 11 11 ਵਜੇ ਆਉਂਦਾ।
ਹਾਂ ਹਾਂ ਹਾਂ।
ਠੀਕ ਹੈ, ਫਿਰ ਜਾ ਨਹੀਂ ਹੁੰਦਾ।
ਨਾਲੇ ਆਹੀ 4 ਦਿਨ ਕੰਮ ਦੇ ਨਾਲੇ ਸੀਜ਼ਨ ਕਰਕੇ ਕਿਸੇ ਨੇ ਸਰਵਿਸ ਕਰਾਉਣੀ, ਕਿਸੇ ਨੇ ਫਿੱਟ ਕਰਾਉਣਾ।
ਹਾਂ ਬਾਈ, ਆਹੀ ਆ, ਆਹੀ ਗੱਲ ਆ। ਹਾਂ, ਸਰਵਿਸਾਂ ਤਾਂ ਬਹੁਤ ਖੜੀਆਂ ਯਾਰ, ਸਰਵਿਸਾਂ ਦਾ ਤੂੰ ਛੱਡ ਦੇ।
ਹਾਂ ਹਾਂ
ਸਰਵਿਸਾਂ ਵਾਲੇ ਪਤਾ ਕਿਆ ਗੱਲ ਹੈ ਯਾਰ, ਅਸੀਂ ਤਾਂ ਹੀ ਕਹਿੰਦੇ ਹੁੰਦੇ ਹਰੇਕ ਨੂੰ ਵੀ ਯਾਰ ਸਰਵਿਸਾਂ ਨਾ ਥੋੜ੍ਹਾ ਜਿਹਾ ਪਹਿਲਾਂ ਸਟਾਰਟ ਜਿੱਕਣਾ ਉਹ 'ਤੇ ਕਰਾ ਲਏ ਕਰੋ।
ਹਾਂ।
ਹੁਣ ਯਾਰ ਹਰੇਕ ਗਰਮੀ 2 ਦਿਨ ਨਹੀਂ ਹੋਏ।
ਹੂੰ ਹੂੰ। ਮਾਰਚ ਮਹੀਨੇ 'ਚ ਸ਼ੁਰੂ ਕਰ ਲਵੇ ਯਾਰ ਇਹ ਕੰਮ।
ਹਾਂ, 2 ਮਹੀਨੇ, 2 ਮਹੀਨੇ ਨਹੀਂ ਹੋਏ ਯਾਰ, ਨਾ 2 ਦਿਨ ਮਹੀਨੇ ਦਾ ਜ਼ਰੂਰ ਹੈ, 2 ਦਿਨ ਨਹੀਂ ਹੋਏ।
ਹਾਂ ਹਾਂ।
ਫਰਵਰੀ 'ਚ ਕਰਾਉਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ।
ਅੱਛਾ।
ਠੀਕ ਹੈ, ਆਏ ਆ ਨਾ ਫਿਰ ਬੰਦਾ ਉਹ 'ਤੇ ਉਹ ਟਾਈਮ ਕਰਵਾ ਕੇ।
ਨਾਲੇ ਸਰਵਿਸ ਕਰਾ ਕੇ ਪਿਆ ਕਵਰ ਪਾ ਕੇ ਫਿਰ ਢੱਕ ਦੇ ਦੁਬਾਰਾ।
ਹਾਂ, ਕਵਰ ਪਾ ਕੇ ਰੱਖ ਦੋ, ਫਿਰ ਚਲਾ ਲਓ।
ਹਾਂ, ਜਾਂ ਮੈਂ ਚਲਾ ਲਾ।
ਹਾਂ, ਫਿਰ ਚਲਾ ਲਓ। ਹੁਣ ਕਿਆ ਹੋਇਆ ਵਾ, ਹੁਣ ਨਾ ਤਾਂ ਮੈਨੂੰ ਵਿਹਲ ਨਾਲ ਜਿਹੜੇ ਮੁੰਡੇ ਆ ਨਾ ਉਹਨਾਂ ਨੂੰ।
ਹਾਂ ਹਾਂ,
ਹੁਣ ਬੰਦਾ ਇੰਸਟਾਲੇਸ਼ਨ ਕਰੇ, ਰਿਪੇਅਰ ਦੇਖੇ ਜਾਂ ਦੇਖੇ। ਹੁਣ ਰਿਪੇਅਰ ਵੀ ਨਾਲੇ ਆ ਗਈ।
ਇਹ ਤਾਂ ਹੈ।
ਹੁਣ ਅਸੀਂ ਕੱਲ੍ਹ ਰਿਪੇਅਰ ਮਾ ਫਸੇ, ਪੂਰੀ ਦਿਹਾੜੀ ਲੱਗੀ ਮੇਰੀ।
ਹੂੰ ਹੂੰ ਹੂੰ।
ਨਹੀਂ ਮੇਰੇ ਕੱਲ੍ਹ ਕਿੰਨੀਆਂ ਸਰਵਿਸਾਂ ਨਿਕਲ ਜਾਣੀਆਂ।
ਹਾਂ,
ਕਿੰਨਾ ਪੂਰੀ ਦਿਹਾੜੀ ਲੱਗੀ ਬੰਦੇ ਦੇ, ਇੰਡੋਰ ਮਨੀ ਲੀਕੇਜ ਨਿਕਲਿਆ ਜੀ।
ਇਹ ਤਾਂ ਹੈ।
ਫਿਰ ਉਹਨੂੰ ਕਿਹਾ ਬਾਈ ਸਲਾਹ ਤਾਂ ਇਹੀ ਦਈ ਆ ਵੀ ਟਾਂਕੇ ਟੂੰਕੇ ਲਾ ਕੇ ਦੇਖੇ, ਖੜੇ ਨਹੀਂ ਹੈਗੇ, ਕੱਚੀ ਹੋ ਗਈ ਕੋਇਲ ਜ਼ਿਆਦਾ।
ਹੂੰ ਹੂੰ।
ਉਹਨੂੰ ਕਿਹਾ ਭਾਈ ਤੂੰ ਕਰੇ ਲੈ, ਇਹਨੂੰ ਚੇਂਜ ਕਰ ਲੈ।
ਠੀਕ ਹੈ।
ਮਤਲਬ ਕਿ ਯਾਰ ਇਦਾਂ ਇਹ ਵੀ ਹਰੇਕ ਚੀਜ਼ ਦਾ ਟਾਈਮ ਰੱਖੋ, ਐਦਾਂ ਨਾ ਵੀ ਹਾਂ ਯਾਰ ਵੀ ਕੋਈ ਨਹੀਂ ਠੰਡੇ ਜਿਹੇ ਬੈਠੇ ਆ ਵੀ ਕਰ ਲਾਂਗੇ ਯਾਰ।
ਹਾਂਜੀ ਹਾਂ। ਹੂੰ, ਇਹ ਤਾਂ ਹੈ।
ਹਾਂ, ਫਿਰ ਉਹਦੇ ਨਾਲ ਬਿੰਦਰ ਬਾਈ ਐਂ ਹੋ ਜਾਂਦਾ ਵੀ ਨਾ ਫਿਰ ਤੁਸੀਂ ਹੋਰ ਨੂੰ ਕਸੂਰ ਕੱਢੀ ਜਾਣਾ ਯਾਰ, ਬੰਦਾ ਆਉਂਦਾ ਨਹੀਂ ਹੈਗਾ, ਬੰਦਾ ਵੀ ਕਿੰਨਾ ਕਰੇ ਯਾਰ, ਠੀਕ ਨਹੀਂ?
ਹੂੰ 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 ਹੂੰ, ਇਹ ਤਾਂ ਹੈ।
ਬੰਦਾ ਵੀ ਦੋ ਦੋ ਤਿੰਨ ਤਿੰਨ ਬੰਦੇ ਹੁੰਦੇ ਆ, ਉਹ ਵੀ ਫਸੇ ਪਏ ਹੁੰਦੇ ਆ।
ਹਾਂ ਹਾਂ, ਇਹ ਤਾਂ ਹੈ।
ਫਿਰ ਉਹ ਚੱਕਰਾਂ ਬਾਈ ਇਦਾਂ ਹੈ ਵੀ ਦਿਨ ਦੀਆਂ ਪੰਜ ਸਰਵਿਸਾਂ ਤੋਂ, ਜੇ ਤਾਂ ਸਰਵਿਸਾਂ ਲੱਗ ਗਿਆ ਫਿਰ ਤਾਂ 9-10 ਸਰਵਿਸਾਂ ਨਿਕਲ ਜਾਂਦੀਆਂ, ਠੀਕ ਹੈ, ਜਿਹੜੀਆਂ ਐਨ ਤਸੱਲੀ ਬਖਸ਼ ਕਰਨੀਆਂ ਬਾਈ।
ਹਾਂ। ਠੀਕ ਹੈ।
ਜੇ ਤਾਂ ਕਿਤੇ ਵੀ ਉਹ ਖੋਲਿਆ ਜੀ ਐਦਾਂ ਕਰਿਆ ਵੀ 15 ਮਿੰਟ ਲਾਉਣੇ ਗਿਣ ਕੇ, ਫਿਰ ਤਾਂ ਬਾਈ ਜਿੱਦਾਂ ਮਰਜ਼ੀ ਕਰ ਲਓ, ਠੀਕ ਹੈ।
ਹਾਂ। ਹਾਂ, ਇਹ ਤਾਂ ਹੈ।
ਵੀ ਜੇ ਤਸੱਲੀ ਨਾ ਕਰਨੀ ਹੈ ਫਿਰ ਤਾਂ ਬਾਈ 20-25 ਮਿੰਟ, ਅੱਧਾ ਘੰਟਾ ਆਰਾਮਦਾਰੀ ਨਾਲ ਲੱਗਦਾ।
ਹੂੰ ਹੂੰ।
20 ਮਿੰਟ ਅੰਦਰ ਵਾਲਾ ਖਾ ਲੈਂਦਾ ਇਹ, 15-20 ਮਿੰਟ ਬਾਹਰ ਵਾਲਾ ਖਾ ਲੈਂਦਾ, ਅੱਧਾ ਘੰਟਾ ਆਰਾਮਦਾਰੀ ਨਾਲ ਖਾ ਲੈਂਦਾ।
ਠੀਕ।
ਫਿਰ ਉਹ ਹਿਸਾਬ ਨਾਲ ਕੰਮ ਚੱਲਦਾ ਬਈ।
ਹਾਂ ਹਾਂ ਹਾਂ।
ਫਿਰ 10 ਕੁ ਸਰਵਿਸਾਂ ਮਸੋਂ ਨਿਕਲਦੀਆਂ, ਰੋਟੀ ਵੀ ਖਾਣੀ ਹੁੰਦੀ, ਕਈ ਵਾਰ ਤਾਂ ਰੋਟੀ ਵੀ ਨਹੀਂ ਖਾਂਦੇ ਹੋਣੇ ਤੁਸੀਂ ਦੇਖ ਲਿਓ।
ਹੂੰ, ਇਹ ਤਾਂ ਹੈ।
ਸਵੇਰ ਤੇ ਖਾ ਲਈ ਬਸ, ਹੁਣ ਬੈਗਾਂ 'ਚ ਪਈ ਐ, ਨਹੀਂ ਪਤਾ ਕਿੱਥੇ ਖਾਣੀ ਹੈ, ਕਿਆ ਕਰਨਾ, ਆਹ ਹਾਲ ਹੈ।
ਹੂੰ ਹੂੰ ਹੂੰ। ਨਾਲੇ ਆਹ ਹੁਣ ਦੱਖਣ ਜੇ ਕਰ ਚੱਲਣੇ ਕਰਕੇ ਗਰਮੀ ਜਿਹੀ ਵੀ ਹੋ ਗਈ।
ਹਾਂ ਬਈ, ਹਵਾ ਥੋੜੀ ਹੋ ਗਈ ਹੁਣ ਤਾਂ, ਚਲੋ ਮੜੀ ਮੌਸਮ ਨਾਲ ਸਾਹ ਆ ਗਿਆ।
ਹਾਂ, ਉਹ ਵੀ ਆ ਬੱਦਲਬਾਜੀ ਕਰਕੇ ਹੁੰਮਸ ਜਿਹੀ ਲੱਗ ਗਈ ਹੁਣ, ਉਹਦੇ ਕਰਕੇ ਅੱਲਾ ਹਰੇਕ ਕਹਿੰਦੇ ਵੀ ਚੱਲ AC ਚਲਾ ਲਈਏ ਘੜੀ।
ਹਾਂ, ਉਹੀ ਆ ਬਾਈ ਯਾਰ, ਪਰ ਫਿਰ ਵੀ ਬਾਈ ਟਾਈਮ ਰੱਖਣਾ ਚਾਹੀਦਾ ਇਹਦਾ ਇੱਕ ਵੀ ਉਹ ਕਵਰ ਪਾ ਕੇ ਨਾ ਯਾਰ, ਕਵਰ ਹਰੇਕ ਨੇ ਲਏ ਪਏ ਆ, ਕਵਰ ਪਾ ਕੇ ਬੰਦ ਕਰਕੇ ਰੱਖ ਦੋ।
ਹੂੰ ਹੂੰ। ਹਾਂ ਹਾਂ, ਇਹ ਤਾਂ ਹੂੰ।
ਹੁਣ ਮੈਂ ਜੱਗੇ ਦਾ ਮੈਂ ਪਿਛਲਾ ਸੀਜ਼ਨ ਮਾ ਲਾਸਟ ਮਾ ਜੱਗੇ ਨੇ ਕਰਾਈ।
ਹਾਂ।
ਸਭ ਨੂੰ ਵਧੀਆ ਤਰੀਕਾ ਉਹ ਹੈ ਵੀ ਬੰਦ ਕਰਨ ਤੋਂ ਲੱਗੇ ਸਾਫ਼ ਕਰਾਓ ਤਾਂ ਕਿ ਮਿੱਟੀ ਨਾ ਵਿੱਚ ਜੰਮ ਜਾਵੇ, ਕਿਉਂਕਿ ਉਹਦੇ ਨਾਲ ਮੋਇਸਚਰ ਜੰਮਿਆ ਵਾ ਹੁੰਦਾ, ਜਿਹੜੀ ਮਿੱਟੀ ਪੈ ਗਈ ਉਹ ਜੰਮ ਜਾਣੀ, ਅਗਲੇ ਸੀਜ਼ਨ ਉਹ ਨਿਕਲਣੀ ਨਹੀਂ ਹੈਗੀ।
ਅੱਛਾ। ਹਾਂ। ਠੀਕ ਹੈ। ਹਾਂ, ਇਹ ਤਾਂ ਹੈ।
ਜੇ ਆਪਾਂ ਕੋਇਲ ਸ਼ੈਨ ਮਾਰਦੇ ਆ ਤਾਂ ਕੋਇਲਾਂ ਖਰਾਬ ਹੋ ਜਾਂਦੀਆਂ, ਠੀਕ ਹੈ।
ਹੂੰ।
ਤਾਂ ਇਹ ਸਭ ਨਾਲੋਂ ਬੈਟਰ ਤਰੀਕਾ ਵੀ ਜਦ ਤੁਸੀਂ ਸਾਰਾ ਸੀਜ਼ਨ ਕੱਢ ਲਿਆ, ਬੰਦ ਕਰਨ ਲੱਗੇ ਆ, ਉਹਨੂੰ ਸਰਵਿਸ ਕਰਾਓ, ਉਹਦੇ ਬਾਅਦ ਇੱਕ ਲਿਫਾਫਾ ਪਾ ਦਿਓ ਉਹਦੇ ਤੇ, ਕਵਰ ਪਾ ਕੇ ਵੀ ਮਿੱਟੀ ਨਾ ਜਾਵੇ ਉਹਤੇ, ਬਾਅਦ ਢੱਕ ਕੇ ਬੰਦ ਕਰ ਦਿਓ।
ਹਾਂ। ਠੀਕ ਹੈ। ਹਾਂ। ਠੀਕ ਹੈ।
ਅਗਲੇ ਸੀਜ਼ਨ ਕੁਛ ਨਾ ਕਰੋ, ਖੋਲੋ, ਚਲਾਓ, ਮਿੱਡ ਮਾ ਫੇਰ ਕਰਾ ਲਓ, ਐਦਾਂ ਕਰੇ ਬਸ।
ਹਾਂ ਹਾਂ, ਇਹ ਤਾਂ ਹੈ। ਠੀਕ ਹੈ, ਇਹ ਵੀ ਗੱਲ ਠੀਕ ਹੈ ਤੇਰੀ।
ਹਾਂ, ਇਹ ਬਈ ਜਾਇਜ਼ ਇਹੀ ਹੈ, ਫਿਰ ਨਾ ਉਹਦੇ ਨਾਲ ਜੰਮਦਾ ਨਹੀਂ ਹੈਗਾ ਕੁਛ ਵੀ।
ਹੂੰ ਹੂੰ। ਹੁਣ ਮੈਂ ਇੱਕਣੇ ਕਰਦਾ ਏ, ਹੁਣ ਗੀਜ਼ਰ ਹੈ, ਹੁਣ ਗੀਜ਼ਰ ਮੰਨ ਲਾ ਮੈਂ ਖੋਲ ਕੇ ਉਹਨੂੰ ਤਾਰ ਕੇ ਥੱਲੇ ਪੈਕ ਪੈਕ ਕਰਕੇ ਰੱਖ ਦਿੰਦਾ ਏ, ਡੱਬਾ ਰੱਖਿਆ ਵਾ ਏ।
ਹਾਂ ਹਾਂ ਹਾਂ, ਉਹਨੂੰ ਰੱਖ ਦੋ, ਉਹਨੂੰ ਰੱਖ ਦੋ, ਉਹਦੇ 'ਚ ਪਾਣੀ ਨਾ ਖੜਾ ਕਰਨ ਦੋ।
ਹਾਂ, ਵਿੱਚ ਤੇ ਸਾਫ਼ ਕਰਾ ਕੇ ਨਾ ਚੰਗੀ ਤਰ੍ਹਾਂ ਐਨ।
ਹਾਂ, ਉਹਨੂੰ ਰੱਖ ਦੋ।
ਪਹਿਲਾਂ ਹੁੰਦਾ ਤਾਂ ਸਾਡੇ ਮੋਟਰ ਦਾ ਪਾਣੀ ਵਿੱਚ ਸੋਰਾ ਜੰਮ ਜਾਂਦਾ, ਹੁਣ ਟੂਟੀ ਦਾ ਪਾਣੀ ਹੈ।
ਹੂੰ
ਹੁਣ ਐਤਕੀ ਕੁਛ ਵੀ ਨਿਕਲਿਆ ਵਿੱਚ ਤੇ ਸਾਫ਼ ਕਰਕੇ ਰੱਖਤਾ।
ਬਈ ਐਦਾਂ ਹੀ ਆ ਦਲਵੀਰ ਦੇ ਕਰਕੇ, ਹਜੇ ਦਲਵੀਰ ਦਾ ਇੰਡੀਕੇਟਰ ਪਾਉਣਾ, ਦੇਖ ਲੈ ਤੂੰ।
ਅੱਛਾ।
ਦਲਵੀਰ ਦਾ ਗੀਜ਼ਰ ਦਾ ਐਲੀਮੈਂਟ ਚੇਂਜ ਕਰਤਾ, ਸਰਵਿਸ ਕਰਤਾ, ਇੰਡੀਕੇਟਰ ਪਾਉਣ ਦਾ ਟਾਈਮ ਨਹੀਂ ਲੱਗ ਰਿਹਾ।
ਹਾਂ, ਠੀਕ ਹੈ। ਹੂੰ ਹੂੰ,
ਦੇਖ ਲੈ ਹੁਣ ਤੂੰ ਆਪ ਹਿਸਾਬ ਲਾ ਲੈ ਵੀ ਇੰਡੀਕੇਟਰ ਪਾਉਣ ਨੂੰ ਕਿੰਨਾ ਟਾਈਮ ਲੱਗਦਾ।
ਇਹ ਤਾਂ ਹੈ।
ਬਾ ਇਹ ਹੈ ਕੰਮ ਵੀ ਜਦ ਬੰਦਾ ਘਰ ਤੇ ਨਿਕਲ ਗਿਆ, ਹੁਣ ਐ ਨਹੀਂ ਪਤਾ ਸਾਨੂੰ ਵੀ ਕਿੱਥੇ ਕਿਆ ਆ ਜਾਣਾ।
ਹਾਂ ਹਾਂ।
ਅੱਜ ਤਿੰਨ ਤਾਂ ਸਰਵਿਸਾਂ ਸਿੰਘ ਦੀਆਂ ਏ, ਠੀਕ ਹੈ, ਤਿੰਨ ਸਿੰਘ ਦੀਆਂ ਏ ਤੇ IIT ਦਾ ਕੰਮ ਹੈ, ਤਿੰਨ ਚਾਰ ਕੰਪਲੇਟਾਂ ਉੱਥੇ ਦੀਆਂ ਏ।
ਅੱਛਾ। ਹਾਂ।
ਫਿਰ ਗਿੰਦੀ ਮਨਸੂਏ ਵਾਲਾ ਉਹਦਾ ਏ ਦੋ, ਠੀਕ ਹੈ ਜੀ।
ਅੱਛਾ।
ਫਿਰ ਰਿੰਕੂ ਬਾਈ ਨੇ ਭੇਜੇ ਵੇ ਆ ਦੋ, ਉਹ ਕਰਨੇ ਆ।
ਮਤਲਬ ਕਿ ਇਦਾਂ ਹੈ ਵੀ ਲੋਡ ਪਿਆ ਪੂਰਾ।
ਹਾਂ ਹਾਂ, ਉਹੀ ਗੱਲ ਹੈ ਨਾ, ਤੇਰੀ ਗੱਲ ਠੀਕ ਹੈ ਇਹ ਵੀ ਜਦ ਆਪਣਾ ਬੰਦ ਕਰਕੇ ਰੱਖਦੇ ਨਾ ਏਸੀ, ਜਦੇ ਕਰਾ ਕੇ ਰੱਖ ਦੋ।
ਆ ਹੁਣ ਤੇਰੇ ਸਾਹਮਣੇ ਬਾਈ ਦਾ ਹਾਂ, ਹੁਣ ਬਾਈ ਦਾ ਫੋਨ ਆਇਆ, ਬਾਈ ਕਹਿੰਦਾ ਵੀ ਤੂੰ ਆ ਕੇ ਮੇਰੇ ਨਾਲ ਸਲਾਹ ਕਰ ਵੀ ਕਿੱਦਾਂ ਕਰਨਾ ਉਹਨਾਂ ਦਾ।
ਹਾਂ ਹਾਂ ਹਾਂ, ਠੀਕ ਹੈ।
ਹੁਣ ਸਲਾਹ ਕਰਨ ਵੀ ਜਾਣਾ ਪੈਂਦਾ ਜਿਹੜਾ ਹੁਣ ਯਾਰ ਕਿਸੇ ਨਾ ਡਾਕਟਰ ਦੇ ਕਿਆ ਹੋਇਆ, ਏਸੀ ਲੱਗਣੇ ਆ, ਉਹ ਕਹਿੰਦੇ ਵੀ ਕੂਲਿੰਗ ਦਾ ਇਸ਼ੂ ਬਹੁਤ ਹੈ।
ਅੱਛਾ। ਹਾਂ
ਹੁਣ ਲੋਕ ਯਾਰ ਕਿਆ ਕਰਦੇ ਨੇ, ਹੁਣ ਜਿਕਣਾ ਇੱਕ ਨਾ ਤੇਰਾ ਕਮਰਾ ਹੀ ਲਾ ਲੈ, ਉਹਦੇ ਮਾ ਜੇ ਕੰਪਿਊਟਰ ਰੱਖ ਹੋ ਗਿਆ, ਠੀਕ ਹੈ, ਟਾਕੀਆਂ ਏ ਬਾਈ, ਉਹਨਾਂ ਨੇ ਆਲਵੇਜ਼ ਹੀਟ ਕਰਨੀ ਹੈ, ਫਿਰ ਪੇਸ਼ੈਂਟ ਹੁੰਦੇ ਅਗਲੇ ਦੇ, ਫਿਰ ਕਮਰੇ ਖੁੱਲ੍ਹਦੇ ਆ, ਫਿਰ ਇਹਦੇ ਨਾਲ ਤਾਂ ਬੈਟਰ ਆ ਬਾਈ ਥੋੜ੍ਹਾ ਜਿਹਾ ਇੱਕ ਟਨ ਐਡਵਾਂਸ ਲੈ ਕੇ ਚੱਲੋ, ਠੀਕ ਨਹੀਂ?
ਹਾਂ ਹਾਂ, ਹੂੰ, ਹਾਂ ਹਾਂ, ਇਹ ਤਾਂ ਹੈ।
ਉਹ ਤਾਂ ਮੈਨੂੰ ਬੁਲਾ ਰਿਹਾ, ਕਹਿੰਦਾ ਆ ਜਾ ਆਪਾਂ ਗੱਲ ਕਰ ਲਈ ਇੱਕ ਵਾਰੀ।
ਹੂੰ ਹੂੰ, ਠੀਕ। ਲਓ ਅੰਦਰ ਵੀ ਹੋ ਚੱਲਿਆ ਜੀ ਫਿੱਟ, ਇਹ ਵੀ ਲੱਗ ਗਿਆ, ਸਟੈਪਲੇਜਰ ਵੀ ਲੱਗ ਗਿਆ, ਸੁੱਚ ਲਾਉਣ ਲੱਗੇ ਵੇ ਹੈ।
MCB।
ਕਿਆ ਕਹਿੰਦੇ ਇਹਨੂੰ?
MCB।
MCD। ਇਹ ਗਿਰ ਵੀ ਜਾਂਦੀ ਹੈ ਜੀ ਲੋਡ ਲੂਡ ਜ਼ਿਆਦਾ ਹੋ ਜਾਵੇ ਆਪਣੇ ਆਪ?
ਹਾਂ, ਇਹ ਗਿਰਦੀ ਹੈ, DP ਸੁੱਚ ਨਹੀਂ ਕਦੇ ਵੀ ਗਿਰਦਾ।
ਅੱਛਾ, ਠੀਕ ਹੈ।
ਇਹ ਗਿਰ ਜਾਂਦੀ ਹੈ। ਲੋਡ ਵੀ ਗਿਆ ਵੀ ਜੇ ਸ਼ਾਰਟ ਸਰਕਟ ਵੀ ਹੈ ਜਾਂ ਕੋਈ ਖਰਾਬੀ ਵੀ ਹੈ, ਇਹ ਤਾਂ ਵੀ ਗਿਰਨਾ, ਪ੍ਰੋਟੈਕਟ ਕਰਦੀ ਹੈ।
ਹਾਂ, ਜਦ ਨਾ ਮੈਂ ਕੱਲ੍ਹ ਲੈ ਕੇ ਆਇਆ ਏ, ਮੈਂ ਜਿਹੜਾ ਸਟੈਪਲੇਜਰ ਪਹਿਲਾਂ ਲਿਆਇਆ ਮੈਂ 140 ਤੋਂ ਅੱਪ, ਫੇਰ ਮੇਰੇ ਮਨ ਨੂੰ ਉਹ ਹੋਇਆ, ਮੈਂ ਕਿਹਾ ਵੀ ਕਿਆ ਪਤਾ ਹੁੰਦਾ ਲਾਈਟ ਜ਼ਿਆਦਾ ਘੱਟ ਜਾਵੇ ਕਈ ਵਾਰ।
ਹੂੰ ਹੂੰ ਹਾਂ, ਉਹ ਫਿਰ ਤੇਰਾ ਫੋਨ ਗਿਆ ਤਾਂ ਮੈਨੂੰ ਵੀ ਤੂੰ ਕਹਿੰਦਾ ਵੈਸੇ ਲੈ ਕੇ 90 ਆਪੇ ਫਾਇਦਾ ਯਾਰ।
ਹਾਂ ਹਾਂ, ਫਿਰ 90 ਅੱਪ ਲਿਆਂਦਾ, ਇਹ ਥੋੜ੍ਹਾ ਜ਼ਿਆਦਾ ਮਹਿੰਗਾ ਹੈ ਫਿਰ।
ਹੈ ਤਾਂ ਮਹਿੰਗਾ ਹੈਗਾ ਪਰ ਬਾਈ ਜ਼ਰੂਰ ਯਾਰ, ਆਪਣੇ ਤਾਂ ਵੋਲਟੇਜ ਪਿੰਡਾਂ ਮਾ ਘਟਣੀ ਘਟਣੀ ਆ, ਇਹ ਗੱਲ ਤਾਂ ਹੈ ਨਹੀਂ।
ਅੱਧੋ ਅੱਧਾ ਫਰਕ ਹੈ 140 ਅੱਪ ਦਾ 90 ਅੱਪ ਦਾ। ਹਾਂ ਹਾਂ
ਹੁਣ ਸਾਰਿਆਂ ਨੇ ਲਵਾ ਲਏ ਨਾ, ਜੇ ਟਰਾਂਸਫਰ ਆਪਣਾ ਆਪਾਂ ਅਲੱਗ ਹੋਇਆ ਤਾਂ ਇੱਥੇ ਕਿਹੜਾ, ਜੇ ਟਰਾਂਸਫਰ ਆਪਣਾ ਅਲੱਗ ਹੋਇਆ ਤਾਂ ਉਹਦਾ ਬੈਨੀਫਿਟ ਵੀ ਆਪਾਂ ਨੂੰ।
ਹਾਂ, ਬਹੁਤ ਲੱਗ ਗਏ। ਹਾਂ ਹਾਂ,
ਹੁਣ ਏਸੀ ਵੀ ਤਾਂ ਲੋਕਾਂ ਨੇ ਲਵਾ ਲਏ ਕਿੰਨੇ ਆਪਣਿਆਂ ਨੇ, ਨਹੀਂ ਪਹਿਲਾਂ ਕਿਸੇ ਦਾ ਪੱਖਾ ਨਹੀਂ ਚੱਲਦਾ, ਕਿਸੇ ਦਾ ਕੁਛ ਨਹੀਂ ਚੱਲਦਾ।
ਹੂੰ ਹੂੰ, ਹਾਂ ਹਾਂ। ਉਹ ਆਪਣੇ ਯਾਰ ਪਹਿਲਾਂ ਜਦ ਨਾ ਏਸੀ ਦਾ ਪਤਾ ਵੀ ਨਹੀਂ ਤਾਂ ਹੁੰਦਾ ਚੱਲ ਲੋਕਾਂ ਨੂੰ ਆਪਣੇ ਪਿੰਡਾਂ 'ਚ ਤਾਂ, ਜਦ ਆਪਣੀ ਮੋਟਰਾਂ ਦੀ ਯਾਰ ਪਿੰਡ ਵਾਲੀ ਲਾਈਟ ਇੱਕੋ ਹੋਏ ਕਰਦੀ ਤੀ।
ਹੁਣ ਸਾਰਿਆਂ ਨੂੰ ਪਤਾ, ਹਾਂ ਹੁਣ ਸਾਰਿਆਂ। ਹੂੰ
ਆ ਹੁਣ ਦੇਖ ਲੈ ਵੀ ਪਿੰਡ ਪਿੰਡ 'ਚ ਆਪਣੇ ਮੈਂ ਨਾ ਪੰਜ ਹੋ ਗਏ ਟਰਾਂਸਫਾਰਮ।
ਹਾਂ, ਆ ਵੀ ਦੇਖ ਲੈ ਕਿੰਨੀ ਮਿਹਨਤ ਜਿਹੀਆਂ ਕਰਕੇ ਲਵਾਇਆ ਪਿੱਛੇ ਜੇ।
ਹਾਂ,
ਨਹੀਂ ਆ ਤਾਂ ਦੇਣਾ ਇਹ ਤਾਂ ਆਪਣੇ ਲਾਈਟ ਫੇਰ ਸਹੀ ਦੀ ਬਾਹਰ ਬਾਹਰ ਤਿੰਨ ਦਿਨਾਂ ਦੀ ਨਹੀਂ ਆਉਂਦੀ।
ਗੱਗਾ ਦੱਸਦਾ ਤਾ, ਕਹਿੰਦਾ 3 ਸਾਲ ਹੋ ਗਏ ਮੈਨੂੰ ਏਸੀ ਲਵਾਏ ਨੂੰ, ਮੈਂ ਏਸੀ ਮੈਂ ਪੈ ਕੇ ਨਹੀਂ ਦੇਖਿਆ।
ਹਾਂ, ਮੈਨੂੰ ਗੱਗੇ ਨੇ ਕਹਿ ਲਿਆ, ਕਹਿੰਦਾ ਬਾਈ ਕਿਆ ਬਾਹਰ ਦੇ, ਮੈਨੂੰ ਬਾਈ
ਹਾਂ, ਉਹ ਲੋਕ ਜਿਹਾ ਨਹੀਂ ਫਸਿਆ ਇੱਧਰ ਦੇ, ਉਹ ਲੋਕ ਜਿਹਾ ਬਾਹਰ ਇੱਧਰ ਦੇ ਤਾਂ ਹੀ ਨਹੀਂ ਨਟਕਾ ਹੁੰਦਾ।
ਬਾਹਰ ਦੇ ਬਾਈ ਦਾ ਹੀ ਫੋਨ ਆਇਆ ਕਿਸੇ ਦਾ, ਉਹ ਕਿਆ ਉਹਦਾ ਨਾਮ ਬਾਈ ਦਾ ਹਰਪਾਲ, ਫੋਨ ਹੀ ਨਹੀਂ ਕਿਆ ਕਹਿੰਦਾ ਬਾਹਰ, ਕਹਿੰਦਾ ਯਾਰ ਗੱਗੇ ਦੇ ਸਾਰੇ ਪੈਸੇ ਮੈਂ ਦਿੰਦਾ, ਪੇ ਕਰਦਾ, ਤੂੰ ਕਰ ਇਹਦਾ ਹੀਲਾ।
ਅੱਛਾ, ਆ ਬਾਹਰ ਲੋਕ ਜਾ। ਅੱਛਾ, ਹਾਂ ਹਾਂ, ਅੱਛਾ,
ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬਾਈ ਵੀ ਏਸੀ ਮਾ ਕੋਈ ਦਿੱਕਤ ਨਹੀਂ, ਵੀ ਰੌਲਾ ਦਾ ਸਾਰਾ ਬਾਈ ਇਹ ਆ ਕਿ ਵੋਲਟੇਜ ਦਾ, ਠੀਕ ਹੈ।
ਠੀਕ ਹੈ। ਹਾਂ ਹਾਂ, ਬੁਲਟ ਦਾ ਇਹ ਬੁਲਟ।
ਮੈਂ ਚੈੱਕ ਕਰਕੇ ਆਇਆ ਤਾ ਗੱਗੇ ਵਾਲਾ, ਫਿਰ ਮੈਂ ਇਹਨੂੰ ਦੱਸਿਆ ਤਾ ਗੱਗੇ ਨੂੰ, ਮੈਂ ਕਿਹਾ ਵੀਰ ਜਿੰਨਾ ਮਰਜ਼ੀ ਏਸੀ ਤਕੜਾ ਲਈ ਜਾ, ਜਦ ਤੱਕ ਵੋਲਟੇਜ ਨਹੀਂ ਸਹੀ ਹੁੰਦੀ ਜਦ ਤੱਕ ਕੁਛ ਨਹੀਂ ਹੋਣਾ ਹੈਗਾ।
ਹੂੰ, ਹਾਂ ਹਾਂ, ਠੀਕ ਹੈ। ਹਾਂ ਹਾਂ ਹਾਂ,
ਲਿਆ ਬਾਈ ਉਹ
ਗੱਟੀਆਂ ਗੱਟੀਆਂ ਬਾਹਰ ਰੱਖਿਆ ਯਾਰ ਬੈਗ 'ਚ, ਉਹ ਬਾਹਰ ਪਿਆ ਹੁਣ ਬਕਸੇ ਜੇ ਲੈ ਜਾ ਕੇ।
ਗੱਟੀਆਂ ਲਿਆਓ, ਦੋ ਗੱਟੀਆਂ ਆ ਰਹੀਆਂ ਮਾਂ ਦੀ ਚਾਰ।
ਹੂੰ ਹੂੰ, ਆ ਕੇਬਲ ਵੀ ਖਿਚਾ ਲਈ ਹੁਣ ਮਾੜੀ ਜੀ, ਆ ਕੇਬਲ।
ਕਿਹੜੀ ਬਾਈ? ਹਾਂ ਖਿੱਚਦੇ ਆ ਆਪਾਂ, ਇੱਥੇ ਤੇ ਐਂ ਲੈ ਜਾਣੀ ਗੱਟੀਆਂ ਮਾਰ ਕੇ ਹਨਾ, ਵੀ ਚੰਗੀ ਲੱਗੇ ਸਾਰੀਆਂ ਇਕੱਠੀਆਂ ਕਰ ਦੇਣੀਆਂ।
ਠੀਕ ਹੈ। ਆ ਦੋਹੇ ਇਕੱਠੇ ਕਰਦੀ। ਹੂੰ ਹੂੰ,
ਦੋਏ ਤਾਂ।
ਕਰ ਗਏ ਤੇ ਜੀ AC fit ਮਿਸਤਰੀ। ਆਹ ਲਾ ਦੇ ਇੱਧਰ, ਪੱਖਾ ਬੰਦ ਕਰਿਆ ਤਾਂ ਕਰਕੇ ਪਰਛਾਵਾਂ ਜਿਹਾ ਪੈਂਦਾ। ਲਓ ਜੀ, ਉਹ ਕਰਤਾ ਤੇ ਸਟੈਪਲੇ ਜੇ ਵੀ ਗੈਲੇ ਲਾਤਾ। ਆਹ ਲਾਤੀ ਸੁੱਚ ਦੇ ਕੋਲੇ। ਬਹੁਤ ਵਧੀਆ ਫਿਟਿੰਗ ਆਈ ਹੈ ਜੀ। ਵੈਸੇ ਹਾਲ ਤਾਂ ਇੰਨੀ ਗਰਮੀ ਜਿਹੀ ਹਾਲੇ ਹੈ ਨਹੀਂ, ਗਾਹਾਂ ਗਾਹਾਂ ਤਾਂ ਵੱਧ ਪਊਗੀ। ਲਓ ਜੀ, ਚਲਾ ਕੇ ਦੇਖ ਲਿਆ, ਐਨ ਕਰਦਾ ਠੰਡਾ ਵੀ ਐਨ ਆ ਗਿਆ ਬਹੁਤਾ, ਉਹਦਾ ਵੀ ਨਹੀਂ, ਤਾਰਾਂ ਦਾ ਵੀ ਨਹੀਂ ਉਲਝਾਵਾ ਜਿਹਾ ਪਿਆ, ਐਨ ਸੈਟਿੰਗ ਆ ਗਈ, ਥੋੜ੍ਹੀ ਜਗ੍ਹਾ 'ਚ ਕਵਰ ਹੋ ਗਿਆ। ਬਾਕੀ ਹੁਣ ਰਹਿਮਤ ਨਾਲ ਹੀ ਸਕੂਲ ਤੇ ਆਉਂਗੇ, ਫਿਰ ਦਿਖਾਊਂਗਾ ਉਹਨਾਂ ਨੂੰ ਵੀ। ਬਾਕੀ ਦੇਖਦੇ ਹਾਂ ਬਾਹਰ ਜਾ ਕੇ, ਜਿਹੜਾ ਬਾਹਰ ਫਿੱਟ ਕਰਿਆ। ਇੱਥੇ ਆਪਣੇ MC ਲੱਗਿਆ ਪਿਆ ਜਿਹੜਾ, ਉਹਦੇ ਉੱਪਰ ਫਿਰ ਜੋੜਤਾ ਉਰੇ ਤਾਰ ਨੂੰ, ਉੱਥੇ ਤੇ ਤਾਰ ਪਾਤੀ ਐ ਲਾ ਲਾ ਕੇਬਲ ਪਾਤੀ, ਉਹ ਕੇਬਲ ਕਰੇ ਫਿਰ ਚੱਲਦਾ ਹੋ ਗਿਆ। ਲਓ ਜੀ, ਆਹ ਕਰਤਾ ਐਨ ਫਿੱਟ। ਉਹਦੇ ਬਾਅਦ ਆ ਪਾਣੀ ਵਾਲਾ ਪਾਈਪ ਵੀ ਪਾਤਾ, ਵੀ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਗਿਰੀ ਜਾਂਦਾ, ਉਹ ਪਾਈਪ ਪਾਤਾ ਐ, ਫਿਰ ਥੱਲੇ ਆ ਕੇ ਪਾਣੀ ਗਿਰ ਜਿਆ ਕਰੂਗਾ। ਥੱਲੇ ਸਾਫ਼ ਸਫਾਈ ਜਿਹਾ ਕਰਨਾ ਹਾਲੇ। ਲਓ ਜੀ, ਐਨ ਸੈੱਟ ਜਿਹਾ ਹੋ ਗਿਆ। ਹੁਣ ਵੀ ਗੱਟੀਆਂ ਗੁੱਟੀਆਂ ਲਾਤੀਆਂ ਪਿੱਛੇ ਪਾਈਪਾਂ ਨੂੰ, ਕੰਪਰੈਸ਼ਰ ਜਿਹੇ ਵਾਲੇ ਪਾਈਪਾਂ ਨੂੰ ਵੀ ਹਿੱਲਣੇ ਤੇ। ਐਂ ਕੰਧ ਤੇ ਵੀ ਦੂਰ ਕਰਕੇ ਲਾਤਾ, ਕੱਲ੍ਹ ਨੂੰ ਕਵਰ ਕੁਵਰ ਪਾਉਣਾ ਹੋਵੇ, ਸੌਖਾ ਪੈ ਜਾਂਦਾ ਹੈ ਨਾ। ਠੀਕ ਹੈ ਜੀ, ਬਾਕੀ ਰਹਿਮਤ ਨਾਲ ਦੇ ਆਏ ਤੇ ਫਿਰ ਕੇਕ ਕੂਕ ਵੀ ਲੈ ਕੇ ਆਉਣਾ ਜਾ ਕੇ, ਕਹਿੰਦਾ ਕੇਕ ਕੱਟਣਾ ਹੈ। ਆ ਪਾਤੀ ਤਾਰ ਹੈ ਨਾ। ਲਿਆਂਦਾ ਤਾ ਜੀ ਕੇਕ, ਉੱਪਰ ਲਿਖਾਤਾ ਤਾ ਰਹਿਮਤ। ਇੱਧਰ ਬੈਠਾ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹਾਂ ਜੀ, ਆਉਂਦੇ ਅਰਸ਼ ਨਹੀਂ ਆਉਂਦੇ, ਫਿਰ ਕੱਟਦੇ ਆ। ਠੀਕ ਹੈ ਨਾ? ਖੁਸ਼ ਆ ਹੁਣ ਪੂਰਾ? ਚੱਲ ਬਈ। ਮੂੰਹ ਤੇ ਵੀ ਹੋਰ ਪਹਿਲਾਂ।
Happy birthday to you, Rehmat. Happy birthday to you, Rehmat.
ਹਾਂ, ਲੈ ਲੈ ਮੂੰਹ ਚ ਪਾਉਂਗੀ ਤੂੰ। ਚੱਲ ਪਾ। ਪਾਓ ਪਹਿਲੇ ਮੈਂ ਪਾਈ ਮੂੰਹ ਚ।
ਅਗਲੇ ਨੇ ਭਾਈ ਦੇ ਮੂੰਹ 'ਚ ਪਾਉਣੇ।
ਨਹੀਂ ਕਰਦੀ।